ਜੇ ਤੁਹਾਡੀ ਵੀ ਰਸੋਈ 'ਚ ਆਹ ਸਿੰਕ ਤੇ ਦਾਗ ਧੱਬੇ ਜੰਮ ਜਾਂਦੇ ਨੇ ਜਾਂ ਟੂਟੀਆਂ ਤੇ ਜੰਮ ਜਾਂਦੇ ਨੇ, ਚਾਹੇ ਬਾਥਰੂਮ ਦੀਆਂ ਟੂਟੀਆਂ ਨੇ, ਚਾਹੇ ਰਸੋਈ ਦੀਆਂ ਨੇ, ਜਾਂ ਜਿਹੜਾ ਚੁੱਲ੍ਹੇ ਦੇ ਉੱਪਰ ਹੁੰਦਾ ਬਰਨਰ ਜਾਂ ਉਹ ਖਰਾਬ ਹੋ ਜਾਂਦਾ, ਉਹ ਤੇ ਦਾਗ ਜੰਮ ਜਾਂਦੇ ਨੇ, ਚਾਹ ਚੂਹ ਡੁੱਲ ਜਾਂਦੀ ਹੈ। ਆਹ ਦਿਖਾਉਣੇ ਆਪਾਂ ਤੁਹਾਨੂੰ ਸਾਫ਼ ਕਰਕੇ ਸਿਰਫ ਦੋ ਰੁਪਈਆਂ ਦੀ ਈਨੋ ਦੀ ਪੁੜੀ ਨਾਲ। ਵਰਤਣੀ ਕਿਵੇਂ ਹੈ, ਆਜੋ ਦੱਸਦੇ ਹਾਂ ਤੁਹਾਨੂੰ। ਆਹ ਕੌਲੀ 'ਚ ਤੁਸੀਂ ਪਾਣੀ ਲੈ ਲਿਓ ਥੋੜਾ ਜਿਹਾ, ਇਹਦੇ 'ਚ ਪਾ ਲਿਓ ਇਹ। ਸਿਰਫ ਦੋ ਰੁਪਈਆਂ 'ਚ ਤੁਸੀਂ ਰਿਜ਼ਲਟ ਦੇਖਿਓ ਯਾਰ, ਵਾਕਿਆ ਕਮਾਲ ਦਾ ਰਿਜ਼ਲਟ ਹੈਗਾ। ਪਹਿਲਾਂ ਮੈਲ ਦੇਖ ਲਓ ਇਹ ਤੇ ਕਿੰਨੀ ਹੈ, ਇਹ ਨਾ ਕਹਿ ਦਿਓ ਬਾਅਦ ਚੋਂ ਵੀ ਉਹੀ ਕਹਿਤਾ। ਆਹ ਦੇਖੋ ਕਿੰਨੇ ਦਾਗ ਧੱਬੇ ਜੰਮੇ ਹੋਏ ਨੇ। ਤੁਹਾਨੂੰ ਹੁਣ ਆਪਾਂ ਦਿਖਾਉਣੇ ਆ ਇਹਦਾ ਰਿਜ਼ਲਟ। ਸਿਰਫ ਦੋ ਮਿੰਟ ਰਗੜ ਕੇ ਐਂ ਲੱਗੂਗਾ ਯਾਰ ਸਿੰਕ ਜਿਵੇਂ ਨਵਾਂ ਲਾਇਆ ਹੁੰਦਾ। ਐਦੂੰ ਸਸਤਾ ਭਰਾਵੋ ਹੋਰ ਕੁਝ ਨਹੀਂ ਹੋ ਸਕਦਾ। ਕੋਈ ਵੀ ਤੁਸੀਂ ਪ੍ਰੋਡਕਟ ਲੈਂਦੇ ਹੋ ਨਾ ਬਾਜ਼ਾਰ ਚੋਂ ਤਾਂ ਤੁਹਾਨੂੰ ਮਹਿੰਗੇ ਹੀ ਮਿਲਣਗੇ, ਪੈਸੇ ਬਹੁਤ ਜ਼ਿਆਦਾ ਲੱਗਣਗੇ। ਚੰਗੀ ਤਰ੍ਹਾਂ ਰਗੜ ਕੇ ਇਹ ਲੈਣੀ ਹੈ ਤੁਸੀਂ ਹਰੀ ਜੀ ਪੁੜੀ, ਉਹ ਦੂਜੀ ਨਹੀਂ ਲੈਣੀ, ਕਿਤੇ ਜੀਰੇ ਵਾਲੀ ਪੁੜੀ ਪਾਈ ਜਾਓ ਫੇਰ ਕਹੀ ਜਾਓ ਸਾਨੂੰ ਰਿਜ਼ਲਟ ਨਹੀਂ ਮਿਲੇ ਹੈਗੇ। ਈਨੋ ਲੈ ਲਿਓ, ਕੁਛ ਨਹੀਂ ਇਹਦੇ ਤੁਸੀਂ ਵਿੱਚ ਮਿਕਸ ਕਰਨਾ, ਬਸ ਸਿਰਫ ਪਾਣੀ। ਆ ਕਰੋ ਕਰਨ ਚੈੱਕ, ਆ ਮੈਲ ਦਿਖਾਈ ਕੈਮਰਾਮੈਨ, ਦੇਖੋ ਮੈਲ ਨਿਕਲਦੀ। ਇਹ ਗੰਦ ਐ ਲੱਗਦਾ ਜਿਵੇਂ ਕਦੇ ਲਾਹਿਆ ਹੀ ਨਹੀਂ ਹੁੰਦਾ ਸਿੰਕ ਤੋਂ। ਦਾਗ ਧੱਬੇ ਯਾਰ ਹਰ ਇੱਕ ਦੇ ਪੈ ਜਾਂਦੇ ਨੇ, ਇਹ ਰਸੋਈ 'ਚ ਆਮ ਗੱਲ ਹੈ, ਪਰ ਇਹਨੂੰ ਸਾਫ਼ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਬੜੇ ਬੜੇ ਪ੍ਰੋਡਕਟ ਫੇਲ ਕਰਤੇ ਛੋਟੀ ਜਿਹੀ ਚੀਜ਼ ਨੇ। ਆਹ ਦੇਖੋ ਤੁਸੀਂ, ਚੰਗੀ ਤਰ੍ਹਾਂ ਰਗੜਾਂਗੇ ਆਪਾਂ, ਤੁਸੀਂ ਇਹਦੀ ਫਿਨਿਸ਼ਿੰਗ ਦੇਖਿਓ ਨਿਕਲਦੀ, ਜਮਾਂ ਐ ਲੱਗੂ ਯਾਰ ਨਵਾਂ ਲੁੱਕ। ਆਹ ਦੇਖੋ ਜਾਂਦੇ ਨੇ ਦਾਗ, ਬੜੀ ਵਧੀਆ ਚੀਜ਼ ਹੈ। ਕਰ ਦਿਓ ਕਰਾਂ ਵੀਡੀਓ ਨੂੰ ਸ਼ੇਅਰ ਭੈਣਾਂ ਨੂੰ ਜਿਹੜੀਆਂ ਰਸੋਈ 'ਚ ਕੰਮ ਕਰਦੀਆਂ ਨੇ, ਇਹ ਚੀਜ਼ ਦੀ ਬੜੀ ਦਿੱਕਤ ਆਉਂਦੀ ਹੈ। ਤੁਸੀਂ ਕੋਈ ਊਂ ਵੀ ਤਲੀ ਫਲੀ ਚੀਜ਼ ਬਣਾਉਣੇ ਹੋਵੇ, ਉਹਦੇ ਦਾਗ ਜੰਮ ਜਾਣ ਤਾਂ ਸਿਰਫ ਈਨੋ ਦੀ ਪੁੜੀ ਮੰਗਾ ਕੇ ਚੰਗੀ ਤਰ੍ਹਾਂ ਸਾਫ਼ ਕਰ ਦਿਓ। ਆਹ ਦੇਖੋ ਲੈ ਕੰਪਲੀਟ ਆਪਾਂ ਇੰਨਾ ਕੀ ਰਗੜਿਆ, ਇਹ ਧੋਣੇ ਇਹਨੂੰ। ਲੈ ਤੁਸੀਂ ਦੇਖੋ, ਲੈ ਨੇੜਿਓਂ ਦਿਖਾ ਦੇ ਵੀਰ, ਦੇਖੋ ਮੈਲ ਨਿਕਲਦੀ। ਆ ਦੇਖੋ ਉਹੀ ਸਿੰਕ ਹੈ, ਆਉਂਦੀ ਆ ਫਿਨਿਸ਼ਿੰਗ ਸਿਰਾ। ਐਦੋਂ ਉੱਤੇ ਤਾਂ ਭਰਾਵੋ ਕੁਛ ਨਹੀਂ ਹੈਗਾ। ਕਰ ਦੋ ਵੀਡੀਓ ਨੂੰ ਸ਼ੇਅਰ, ਜਿਹੜਾ ਰਸੋਈ 'ਚ ਇਹ ਦਿੱਕਤ ਆਉਂਦੀ ਤੀ ਉਹ ਆਪਾਂ ਕਰਤੀ ਦੂਰ। ਧੰਨਵਾਦ ਜੀ, ਕਰੋ ਕਰਾਂ ਚੈੱਕ।